ਹਾਂਜੀ, ਨਮਸਕਾਰ ਦੋਸਤੋ, ਤੇ ਅੱਜ ਆਪਾਂ ਖੜੇ ਹਾਂ ਸਾਧੂ ਸਿੰਘ, ਠੀਕ ਹੈ, ਤੇ ਆਪਣੇ ਨਾਲ ਬਾਈ ਲਓ ਵੀ ਸੋਈ ਨੇ ਬਾਈ, ਤੇ ਆਪਾਂ ਗੱਲਬਾਤ ਕਰਾਂਗੇ ਹਲਾਂ ਬਾਰੇ, ਪਲਾਊਆਂ ਬਾਰੇ, ਤੇ ਕਿਹੜਾ ਆਪਣਾ ਉਹ ਲੰਮਾ ਹਲ ਹੁੰਦਾ ਉਹਦੇ ਬਾਰੇ। ਤੇ ਪਹਿਲਾਂ ਆਪਾਂ ਬਾਈ ਪਲਾਊਆਂ ਇਹਨਾਂ ਉਹਦੇ ਬਾਰੇ ਦੱਸੀਏ।
ਹਾਂਜੀ ਹਾਂਜੀ।
ਇਹ
ਸੈਵਨ ਟਾਈਮ ਦੇ ਦੋਤੇ ਜੀ ਸੱਤ ਵਾਲੇ।
ਹਾਂਜੀ।
ਉਹ ਤੇ ਤਿੰਨ ਮਾਡਲ ਬਣਦੇ, ਬੇਸਿਕ ਹੋ ਗਿਆ, ਡੀਲਕਸ ਮਾਡਲ ਹੋ ਗਿਆ ਜੀ।
ਇਹ ਕਿਹੜਾ ਮਾਡਲ ਹੈ?
ਇਹ ਬੇਸਿਕ ਮਾਡਲ ਹੈ, ਹੈਵੀ ਡਿਊਟੀ 'ਚ। ਇਹ ਟਾਈਮ ਦਾ ਫਰਕ ਹੋ ਗਿਆ, 1.25 ਟਾਈਮ।
ਇਹਦਾ ਵਜ਼ਨ ਕਿੰਨਾ ਹੁੰਦਾ ਜੀ?
ਵਜ਼ਨ ਹੋਊਗਾ ਜੀ 3 ਕੁਇੰਟਲ 80 ਕਿਲੋ ਦਾ। ਇਹਦੇ ਇੱਕ ਮਾਡਲ ਹੋਰ ਹੈਵੀ ਹੁੰਦਾ ਹੈ, ਉਹ ਮੈਂ ਤੁਹਾਨੂੰ ਉੱਧਰ ਦਿਖਾਊਂਗਾ ਉੱਧਰ। ਇਹ ਵੀ ਟਾਈਮ 1.25 ਇੰਚੀ ਹੈ, ਥੱਲੇ ਫਾਲਾ ਬੌਂਸਿੰਗ ਦਾ, ਸੱਪੜ ਬੌਂਸਿੰਗ ਦੀ ਲੱਗੀ ਹੈ ਜੀ। 45 50 HP ਤੋਂ ਟਰੈਕਟਰ ਚਾਲੂ ਹੋ ਸਕਦਾ ਹੈ।
ਠੀਕ ਹੈ।
ਹਾਂਜੀ।
ਇਹਨਾਂ ਤੇ ਵੀ ਸਬਸਿਡੀ ਹੁੰਦੀ ਹੈ?
ਇਹਦਾ ਸਟਾਰਟਿੰਗ ਮਾਡਲ ਹੈ, ਉਹਦੇ ਬਾਅਦ ਇਹਦਾ ਡੀਲਕਸ ਮਾਡਲ ਮਿਲਦਾ ਹੈ। ਜ਼ਿਆਦਾਤਰ ਜ਼ਿਮੀਂਦਾਰ ਡੀਲਕਸ ਮਾਡਲ ਪਸੰਦ ਕਰਦੇ ਆ।
ਹਾਂਜੀ।
ਇਹਦੇ ਵਿੱਚ ਫਰੇਮ ਪਾਈਪ ਦਾ ਆ ਗਿਆ।
ਠੀਕ ਹੈ ਜੀ।
ਤੇ ਟਾਈਨਾਂ 1.25 ਇੰਚੀ ਆ ਗਈਆਂ, ਉੱਤੇ ਪ੍ਰਾਈਮ ਦੀ ਪਲੇਟ ਆ ਗਈ, ਸਾਰਾ ਥੱਲੇ।
ਆਹ 1.25 ਇੰਚੀ ਹੁੰਦੀ ਆ?
ਹਾਂਜੀ ਹਾਂਜੀ, ਇਹ ਟਾਈਨ 1.25 ਇੰਚੀ ਹੁੰਦੀ ਹੈ।
ਠੀਕ ਹੈ ਜੀ।
ਇਹ ਟਾਈਨ 1.25 ਇੰਚੀ ਹੈ ਤੇ ਥੱਲੇ ਜਿਹੜਾ ਫਾਲਾ ਲੱਗਿਆ, ਸੱਬਲ ਲੱਗੀ ਹੈ, ਇਹ ਬੌਂਸਿੰਗ ਦੇ।
ਠੀਕ ਹੈ ਜੀ।
ਫਲਾਂ ਦੀ ਲੱਗਣ ਦੀ, ਖਿੱਚਣ ਦੀ, ਬਾਹਣ ਦੀ ਗਾਰੰਟੀ ਪੂਰੀ ਹੁੰਦੀ ਹੈ।
ਪੂਰੇ ਫੁੱਲ ਲੱਗਦੇ ਆ।
ਪੂਰੇ ਫੁੱਲ ਇਹ ਜਿਹੜਾ ਸਿਸਟਮ ਦੇ ਰੱਖਿਆ ਜੀ, ਇਹ ਦੋ ਡਬਲ ਚੁਰਾਟ ਵਾਲਾ, ਇਹ ਕੰਟਰੋਲਿੰਗ ਵਾਸਤੇ ਹੈ।
ਜਿੱਥੇ ਸੈੱਟ ਤੇ ਉੱਥੇ ਲੱਗ। ਐਡਜਸਟ ਕਰ ਸਕਦੇ।
ਐਡਜਸਟ ਕਰ ਸਕਦੇ ਹੋ, ਚਾਹੇ 16 ਦੇ ਹੈ, 18 ਦੇ ਹੈ, ਉਹਦੇ ਹਿਸਾਬ ਨਾਲ।
ਤੇ ਜੇ ਆਪਾਂ ਗੱਲ ਕਰੀਏ
ਅੱਛਾ, ਇਹ 1.25 ਇੰਚੀ ਹੋਣਗੇ, 5 ਫੁੱਟ 10 ਫੁੱਟ ਹੋਣਗੇ, ਇਹ 4 ਫੁੱਟ 30 ਫੁੱਟ ਹੋਣਗੇ।
4 ਫੁੱਟ।
ਇਹ ਤੋਂ ਵੀ ਹੈਵੀ 440 ਬਣ ਜਾਂਦਾ। ਉਹ ਚ ਟਾਈਮ ਦੇਖੋ ਬਾਈ ਜੀ, ਇਹ ਹੈਗੀ 65 25, 65 32, ਉਹ ਚ ਹੋਊ 75 32, ਇਹ 3 ਇੰਚੀ ਆ ਜਾਂਦੀ।
ਉਹ ਇੱਧਰ ਨੂੰ ਗਏ। ਜੇ ਇਹਨਾਂ ਦੀ ਗੱਲ ਕਰੀਏ ਤਾਂ ਰਾਜਸਥਾਨ ਦੇ ਸਬਸਿਡੀ ਹੈਗੀ?
ਰਾਜਸਥਾਨ ਤੋਂ ਸਬਸਿਡੀ ਹੈ। ਰਾਜਸਥਾਨ ਦੇ 40% ਆਉਂਦੀ ਹੈ, 40% ਆਉਂਦੀ ਹੈ। ਹਾਂਜੀ।
ਤੇ ਉਹ ਮਤਲਬ ਰਾਜਸਥਾਨ ਚ, ਪੰਜਾਬ ਚ ਨਹੀਂ?
ਨਹੀਂ, ਪੰਜਾਬ 'ਚ ਨਹੀਂ, ਰਾਜਸਥਾਨ 'ਚ ਸਬਸਿਡੀ ਹੈ। ਰਾਜਸਥਾਨ ਦਾ ਮੂਲ ਨਿਵਾਸੀ ਹੋਣਾ ਚਾਹੀਦਾ, ਰਾਜਸਥਾਨ ਦੇ ਟਰੈਕਟਰ ਨਾ ਹੋਣਾ ਚਾਹੀਦਾ। ਫਿਰ ਉਹ ਖਾਤੇ 'ਚ।
ਜਿਹੜੇ ਪੈਸੇ ਆ ਉਹ ਬੰਦੇ ਦੇ ਤੁਹਾਡੇ ਨਹੀਂ ਉਹਨਾਂ
ਨਾ, ਹਾਂ, ਉਹਨਾਂ ਕੋਲ ਹੋਣਗੇ। ਸਾਡੀ ਤਾਂ ਮਤਲਬ ਸਟੇਸ਼ਨ ਤੇ ਦੇ।
ਤੇ ਅੱਗੇ ਆਪਾਂ ਗੱਲ ਕਰਦੇ ਹਾਂ ਇੱਧਰ ਜਿੰਦਰਾ ਪਿਆ, ਬੱਟਾਂ ਵਾਲਾ, ਤਵੇ ਵਾਲਾ ਜਿੰਦਰਾ ਕਹਿ ਦਿੰਦੇ ਆ।
ਹਾਂਜੀ, ਤਵੇ ਵਾਲੇ ਇਹਦੀ ਐਡਜਸਟਮੈਂਟ ਅਗਲਾ।
ਇਹ ਆਪਣਾ ਟੌਪ ਮਾਡਲ ਹੈ?
ਹਾਂਜੀ, ਟੌਪ ਮਾਡਲ 'ਚ ਹੈ। ਇਹਦੇ ਵਿੱਚ ਸਿਸਟਮ ਕੀ ਹੈ, ਥੱਲੇ ਨਾ ਬਰਾਬਰ ਤੇ ਦੇ ਰੱਖੀ ਪੱਟੀਆਂ ਜਾਂ ਜਿਹੜੀ ਇਹਦੀ ਖਾਈ ਪਾਊਗਾ ਤਵਾ, ਉਹ ਖਾਈ ਨੂੰ ਭਰਨ ਵਾਸਤੇ।
ਮਤਲਬ ਜਿਹੜੀ ਮਿੱਟੀ ਢਲ ਜਾਂਦੀ ਉਹ ਵੀ ਸੈੱਟ ਕਰ।
ਹਾਂਜੀ, ਸੈੱਟ ਕਰ ਦਿੰਦੀ। ਜਿਹੜੀ ਖਾਈ ਪਊ ਤਵਾ ਖਾਈ ਪਾਊਗਾ ਜਾਂਦੀ, ਉਹ ਖਾਈ ਨੂੰ ਕਵਰ ਕਰਦਾ ਹੋਊਗਾ।
ਠੀਕ ਹੈ, ਮਤਲਬ ਸਾਰੇ ਸਿਸਟਮ ਦੇ।
ਸਾਰੇ ਸਿਸਟਮ ਦੇ ਕੇ ਐਡਜਸਟਮੈਂਟ ਹੈ, ਤਵਾ ਇੱਧਰ ਕਰਨਾ ਇੱਧਰ ਕਰਨਾ ਉਹ ਵੀ ਹੋ ਜਾਂਦਾ ਹੈ, ਅੱਗੇ ਪਿੱਛੇ ਕਰਨਾ ਤਾਂ ਵੀ ਹੋ ਜਾਂਦਾ। ਜਿਵੇਂ ਵੱਟ ਭੀੜੀ ਕਰਨੀ ਹੈ, ਖੁੱਲੀ ਕਰਨੀ ਹੈ, ਤਿੱਖੀ ਕਰਨੀ, ਮੋਟੀ ਕਰਨੀ, ਸਾਰਾ ਆਪਸ਼ਨ ਹੈ। ਹਾਂ।
ਤੇ ਰੇਟ ਮਿੱਤਰੋ ਤੁਹਾਨੂੰ ਸਾਰੀਆਂ ਚੀਜ਼ਾਂ ਦੇ ਆਪਾਂ ਵੀਡੀਓ ਦੇ ਐਂਡ 'ਚ ਦੱਸਾਂਗੇ। ਪਹਿਲਾਂ ਤੁਹਾਨੂੰ ਸਾਰੀਆਂ ਚੀਜ਼ਾਂ ਬਾਰੇ ਜਾਣਕਾਰੀ ਦੇ ਦਿੰਦੇ ਆ। ਤੇ ਆ ਆਪਣਾ ਕਹਿੰਦੇ ਆ ਵੱਡਾ ਹਲ ਸਬ ਸੋਇਲ।
ਇਹ ਸਭ ਤੋਂ ਬੋਲਦੀ ਤੈ ਤੋੜ ਕੇ ਜੀ, ਕੜਾ ਤੋੜ ਕੇ ਜੀ, ਕਈ ਨਾਂ ਲੈਂਦੇ ਆ ਏਰੀਏ ਦੇ ਹਿਸਾਬ ਨਾਲ।
ਹਾਂਜੀ।
ਇਹਨੂੰ ਆਪਣੇ ਅੰਗਰੇਜ਼ੀ ਦੇ ਸਭ ਤੋਂ ਕਹਿੰਦੇ ਆ।
ਤੇ ਆਹ ਕਿੰਨੇ ਕਿੰਨੇ ਮੋਟਾ ਇੰਚੀ ਹੁੰਦਾ ਜੀ ਇਹ?
ਇਹ 1.25 ਇੰਚ ਦੀ ਬੱਟੀ ਹੈ, 1.25 ਇੰਚ ਬੱਟੀ ਹੈ। ਥੱਲੇ ਨੀਚੇ ਜਿਹੜੀ ਫਾਲੀ ਲੱਗੀ ਹੈ ਉਹ ਸੀਜੀਐਲ ਮਟੀਰੀਅਲ ਹੁੰਦਾ ਹੈ, ਉਹਦੀ ਬਣੀ ਹੁੰਦੀ ਹੈ।
ਹਾਂਜੀ। ਭਾਰਾ ਮਟੀਰੀਅਲ।
ਹਾਂਜੀ, ਭਾਰਾ ਮਟੀਰੀਅਲ ਹੁੰਦਾ, ਭਾਰਤੀ ਘੱਟ ਹੈ, ਡੂੰਘਾ ਲੱਗਦਾ ਪੂਰਾ।
ਠੀਕ ਹੈ। ਤੇ ਇਹਦਾ weight ਕੀ ਹੁੰਦਾ ਜੀ?
ਇਹਦਾ 1 ਕੁਇੰਟਲ 20 ਕਿਲੋ ਵਜ਼ਨ ਹੁੰਦਾ।
1 ਕੁਇੰਟਲ 20 ਕਿਲੋ।
ਹਾਂਜੀ ਹਾਂਜੀ।
ਤੇ ਆ ਜਿਹੜੇ ਐਡਜਸਟਮੈਂਟ ਦੇ ਰੱਖੇ ਕਿਸੇ ਵੀ,
ਇਹ ਐਡਜਸਟਮੈਂਟ ਦੇ ਰੱਖੀ ਜੀ, ਨੀਚਾ ਰੱਖਣਾ, ਉੱਚਾ ਕਰਨਾ, ਘੱਟ ਲਾਉਣਾ, ਵੱਧ ਲਾਉਣਾ, ਉਸ ਨਾਲ ਕੰਟਰੋਲ ਹੋ ਜਾਂਦਾ।
ਮਤਲਬ ਆ ਸਾਰੇ ਮਾਡਲ ਜਿਹੜੇ ਪਿੱਛੇ ਪਏ ਆ ਇਹਦੇ ਨਾਲ ਦੀ ਇੱਕੋ ਹੀ
ਹਾਂਜੀ ਹਾਂਜੀ। ਇਹ 'ਚ ਦੋ ਵੀ ਬਣ ਜਾਂਦਾ ਹੈ, ਤਿੰਨ ਵੀ ਬਣ ਜਾਂਦਾ ਹੈ ਜੀ।
ਮਤਲਬ ਦੋ ਵੀ ਆਉਂਦੇ ਆ, ਤਿੰਨ ਚ ਵੀ ਆਉਂਦੇ।
ਤਿੰਨ ਵੀ ਹੁੰਦੇ, ਦੋ ਵੀ ਹੁੰਦੇ।
ਜਿਹੜੇ ਦੋ ਹੁੰਦੇ ਆ ਉਹ ਕਿੰਨੇ
ਉਹ ਟਰੈਕਟਰ ਘੱਟੋ ਘੱਟ 65 HP four wheel ਚਾਹੀਦਾ।
ਤਿੰਨਾਂ ਵਾਸਤੇ 75।
ਇਹ ਨਵਾਂ 75।
ਠੀਕ। ਤੇ ਇੱਧਰ ਨਾਲ ਹੀ ਮਿੱਤਰੋ ਆ ਗਏ ਪਲਾਊ।
ਹਾਂਜੀ, ਇਹ ਦੋ ਵਾਲੇ ਫਲਾਈ ਰਾਜਸਥਾਨ 'ਚ ਬਾਹਲੇ ਚੱਲਦੇ ਆ, ਪੰਜਾਬ 'ਚ ਵੀ ਯੂਜ਼ ਕਰਦੇ ਲੋਕ। ਦੋ ਵੀ ਬਣਦੇ, ਤਿੰਨ ਵੀ ਬਣਦੇ, ਚਾਰ ਵੀ ਬਣਦੇ, ਪੰਜ ਵੀ ਬਣਦੇ। ਤਿੰਨ ਵਾਲਾ ਮਗਰ ਰਿਹਾ ਜੀ, ਇਹ ਤਿੰਨ ਵਾਲਾ।
ਇਹਦੇ 'ਚ ਵੀ ਅੱਡੋ ਅੱਡ ਮਾਡਲ ਆਉਂਦੇ।
ਹਾਂਜੀ ਹਾਂਜੀ, ਸਾਡੇ ਕੋਲ ਤਾਂ ਪਲੇਟ ਕਟਿੰਗ 'ਚ ਹੈ।
ਆਹ ਜਿਹੜੀ ਫੱਟੀ ਹੈ ਲੇਜ਼ਰ ਕਟਿੰਗ, ਇਹ ਜਿਹੜੀ ਫੱਟੀ ਲੱਗੀ ਸਹੀ ਆ, ਦੋ ਤਿੰਨ
ਇਹ 'ਚ ਚਾਰ ਚਾਰ ਵਾਲੇ ਬਣ ਜਾਂਦੇ ਆ ਜੀ, ਪੰਜ ਦਾ ਬਣਾਉਣਾ ਪੰਜ ਦਾ ਵੀ ਬਣ ਜਾਂਦਾ।
ਪੇਡ ਆਪਦੇ ਹਿਸਾਬ ਨਾਲ ਜਿਹੜਾ।
ਹਾਂ, ਬ੍ਰੈਡ ਆਪਦੇ ਹਿਸਾਬ ਨਾਲ ਹੋ ਜਾਂਦਾ।
ਤੇ ਆਹ ਪਲੇਟ ਕਿੰਨੇ ਮੋਟੀ ਹੈਗੀ ਆ ਜਿਹੜੀ ਲੱਗੀ?
ਇਹ ਹੈਗੀ 2 ਇੰਚ ਇੱਥੋਂ ਜੀ, 5 ਇੰਚ ਇੱਥੋਂ ਜੀ। 2 ਇੰਚ 5 ਇੰਚ ਲੇਜ਼ਰ ਕਟਿੰਗ ਹੁੰਦੀ ਹੈ, ਪਲੇਟ ਹੈ ਜੀ।
ਲੇਜ਼ਰ ਕਟਿੰਗ ਹੁੰਦੀ ਆ
ਹਾਂਜੀ ਹਾਂਜੀ, ਲੇਜ਼ਰ ਕਟਿੰਗ ਹੁੰਦੀ, ਪਲੇਟ ਚੋਂ ਕੱਢੀ ਹੁੰਦੀ ਹੈ।
ਪਲੇਟ।
ਮਜ਼ਬੂਤੀ ਜ਼ਿਆਦਾ ਹੁੰਦੀ। ਆਮ ਜਿਹੜੀ ਫੱਟੀ ਪੱਟੀ ਜੇ ਗਰਮ ਕਰਕੇ ਮੋੜਦੇ ਆ, ਇਹ ਲੇਜ਼ਰ ਨਾਲ ਕੱਟੀ ਹੁੰਦੀ ਹੈ।
ਤੇ ਇਹਨਾਂ ਦਾ ਵਜਨ ਕੀ ਹੁੰਦਾ ਜੇ ਆਪਾਂ ਦੋਵਾਂ ਦੀ ਗੱਲ ਕਰੀਏ?
ਦੋਵਾਂ ਦਾ ਵਜਨ ਹੋਊਗਾ ਜੀ 2 ਕੁਇੰਟਲ, ਤਿੰਨਾਂ ਦਾ ਵਜਨ ਹੋਊਗਾ 3 ਕੁਇੰਟਲ। 3 ਕੁਇੰਟਲ ਪਲੱਸ ਹੀ ਹੁੰਦਾ ਜੀ, 2-4 ਕਿਲੋ।
ਠੀਕ।
ਉਹ ਚ 2-4 ਕਿਲੋ ਉੱਤੇ ਥੱਲੇ ਹੁੰਦਾ ਰਹਿੰਦਾ ਵੇਟ।
ਸਬਸਿਡੀ ਇਹਨਾਂ 'ਚ ਹੀ ਮਿਲਦੀ।
ਸਬਸਿਡੀ ਹੈ ਰਾਜਸਥਾਨ ਚ ਤੇ ਛੂਟ ਹੈ ਜੀ, ਪੰਜਾਬ ਰਾਜਸਥਾਨ ਰਾਮ ਛੋਟੀ ਹੈ।
ਤੇ ਜੇ ਆਪਾਂ ਸਬਸਿਡੀ ਵਿੱਚ ਦੇਖਦੇ ਹਾਂ, ਉਹਨਾਂ 'ਚ
ਉਹਨਾਂ ਦੇ ਲਾਵਾਂ ਦੇ ਸੋਚ ਦੇ ਗਵਰਨਮੈਂਟ ਦੀ ਸਕੀਮ ਨਾਲ ਰੱਖੇ ਜੀ। ਆਪਣੀ ਦੁਕਾਨ ਅਪਰੂਵਡ ਹੈ ਰਾਜਸਥਾਨ ਗਵਰਨਮੈਂਟ ਦੀ।
ਠੀਕ ਹੈ ਜੀ।
ਜਿੰਨਾ ਸੰਨਾਂ ਸੰਨਾਂ ਦੀ ਗਵਰਨਮੈਂਟ ਅਪਰੂਵਡ ਕਰਦੀ ਹੈ, ਉਹ ਸਭ ਸਾਰੇ ਪਾਸ।
ਸਰਕਾਰ ਜਿਹੜੇ ਸੰਦਾਂ ਦੇਊਗੀ ਆਪਣੇ ਤੋਂ ਮਿਲੂਗੀ।
ਹਾਂ ਹਾਂਜੀ ਹਾਂ।
ਠੀਕ ਹੈ ਜੀ। ਤੇ ਅੱਗੇ ਮਿੱਤਰੋ ਆ ਗਏ ਹਲ, ਤੇ ਆਹ ਜਿਹੜੇ ਸਿੱਧੇ ਆਪਾਂ 13 ਹਲ ਨੇ ਜੀ।
ਹਾਂਜੀ ਹਾਂਜੀ ਹਾਂਜੀ।
ਇਹ 13 ਹਲ ਹੈ ਜੀ। ਇਹ ਡੀਲਕਸ ਮਾਡਲ ਹੈ ਜੀ।
ਹਾਂਜੀ, ਇਹ ਡੀਲਕਸ ਮਾਡਲ ਹੈ, CNC cutting ਹੈ ਜੀ ਲਾਤੇ ਦੀ। ਇਹਦੇ ਵਿੱਚ ਨਾ ਤਿੰਨ ਚਾਰ ਮਾਡਲ ਬਣਦੇ ਜੀ। ਬੇਸਿਕ ਮਾਡਲ ਹੋ ਗਿਆ, ਬੀ ਮਾਡਲ ਹੋ ਗਿਆ, ਇਹ ਡੀਲਕਸ ਹੋ ਗਿਆ, ਇੱਕ ਸੁਪਰ ਡੀਲਕਸ ਹੋ ਗਿਆ। ਚਾਰ ਮਾਡਲ ਬਣਦੇ ਆ। ਉਹ ਟਾਈਨਾਂ ਦਾ ਫਰਕ ਹੈ ਜੀ। 30 mm CNC ਹੈ, 31 mm CNC ਹੈ, 1 ਇੰਚੀ ਪਲੇਟ ਕਟਿੰਗ ਹੈ, ਕਿਹੜੀ ਦਾ ਫੋਲ ਬਣ ਰਹੀ ਹੈ, ਲੱਗੀ ਹੋਈ ਹੈ।
ਠੀਕ ਹੈ ਜੀ। ਆਹ ਡਿਜ਼ਾਈਨ ਵੀ ਵਧੀਆ ਬਣਿਆ ਹੈ,
ਹਾਂਜੀ ਹਾਂਜੀ ਹਾਂਜੀ। ਇਹ ਪੰਜਾਬ ਵਾਲੇ ਜ਼ਿਆਦਾ ਪਸੰਦ ਕਰਦੇ ਨੇ। ਇਹ ਖੜਮੇ ਟਾਈਪ ਤੇ ਆ ਗਿਆ। ਜਿਹੜਾ ਜਾਈਏ ਉਹ ਤਾਂ ਸੇਮ ਫਲੇ ਚੱਲਦੀ ਹੈ, ਪਰ ਹਲ ਖੜਮਾ ਟਾਈਪ।
ਮਤਲਬ ਉਹ ਲੱਗਦਾ ਹੀ ਸਿੱਧੀ ਹੈ।
ਹਾਂਜੀ ਹਾਂਜੀ। ਉਹ ਜਿਵੇਂ ਗੁਲਾਈ ਵਿੱਚ ਪਿੱਛੇ ਪਈ ਨਾ ਤੇ ਉਹ ਗੁਲਾਈ ਵਾਲਾ ਤੇ ਲਾਉਂਦੇ ਕੇ ਉਹਦੇ। ਹਾਂ,
ਹਾਂ, ਇਹ
ਔਰ ਤੋਂ ਕੰਮ
ਇਹਨਾਂ ਦੇ ਵੀ ਸਬਸਿਡੀ ਲੱਗਦੀ ਹੈ ਨਾ।
ਹਾਂ, ਰਾਜਸਥਾਨ ਚ ਤਾਂ ਹੈ ਜੀ।
ਤੇ ਇੱਧਰ ਫੋਲਡਿੰਗ ਵਾਲੇ ਆ ਗਏ 13, ਤੇ ਆਹ ਹੈਗੇ ਤੇ 17।
ਹਾਂਜੀ। ਇਹ 17 ਹੈ, ਹਾਈਡ੍ਰੋਲਿਕ ਹੈ, ਇਹਦੇ ਚੈੱਕ ਕਰਨਾ ਵਾਲਾ।
ਇਹ ਕਿੰਨੇ ਕੁਇੰਟਲ ਦੇ ਜੀ?
ਹਾਂਜੀ,
ਇਹ ਕਿੰਨੇ ਕੁਇੰਟਲ ਦੇ ਆ?
ਇਹ ਹੁੰਦੇ ਆ 17 ਤੇ 8 ਕੁਇੰਟਲ ਦੀ, 8 ਕੁਇੰਟਲ 15-20 ਕਿਲੋ ਹੋ ਜਾਂਦੇ
ਮਤਲਬ ਪੂਰਾ ਭਾਰ
ਔਰ ਕਹਿਣੇ ਦਾ ਫਰਕ ਹੈ ਜੀ, ਕਹਿਣਾ ਹੈਵੀ ਲਾਉਣਾ ਵੇਟ ਹਲਕੇ ਲਗਾਉਣਾ।
ਇਹਦੇ ਆਪਸ਼ਨ ਦਿੱਤਾ ਹੈ ਵੀ ਜੇ ਜੈਕ ਲਾਉਣਾ, ਜੈਕ ਵੀ ਲਾ
ਇਹ ਚੈੱਕ ਲੱਗੂਗਾ ਜੀ, ਇਹ ਚੈੱਕ ਵਾਸਤੇ ਆਪਸ਼ਨ।
ਆਪਾਂ ਲਾ ਕੇ ਦਿੰਦੇ ਆ ਵੀ ਜੇ ਬਾਅਦ ਚੋਂ ਕਿਸੇ ਨੂੰ।
ਹਾਂ ਹਾਂ, ਬਾਅਦ ਚ ਲਾਉਣ ਬਾਅਦ ਚ ਲੱਗ ਜਾਂਦਾ। ਇਹ ਜੇ ਸਿਸਟਮ ਲਵਾਉਣਾ ਲੱਗ ਜਾਂਦਾ, ਨਹੀਂ ਲਵਾਉਣਾ ਨਹੀਂ ਲੱਗਦਾ, ਦੋਨੇ ਗੱਲ।
ਠੀਕ ਹੈ। ਇਹ ਵੀ ਉਸੇ ਡਿਜ਼ਾਈਨ 'ਚ ਹੀ ਜਿਹੜੇ ਆਪਾਂ
ਹਾਂਜੀ, ਇੱਥੇ ਟਾਇਰਾਂ ਦੀ ਸੇਫਟੀ ਲਾਓ ਜੀ, ਇੱਥੇ ਟਾਇਰ ਫਿੱਟ ਹੁੰਦਾ,
ਟਾਇਰ ਲੱਗ
ਟਾਇਰ ਦਾ ਵੈਕਿਊਮ ਵਾਇਆ ਲੰਬਾ ਹੋ ਗਿਆ ਨਾ, ਕੰਟਰੋਲਿੰਗ ਦੀ ਹੈ ਟਾਇਰਾਂ ਦੇ ਨਾਲ ਹੁੰਦੀ ਹੈ।
ਬੈਲੈਂਸਿੰਗ ਵਾਸਤੇ ਆ ਕੀ ਹੁੰਦਾ ਜੀ? ਪਾਈਪ
ਹਾਂਜੀ, ਇਹ ਸੈਂਟਰ ਪਾਈਪ ਬੈਲੈਂਸਿੰਗ ਵਾਸਤੇ ਵੀ ਕੱਲ ਨੂੰ ਫਰੇਮ ਕੋਈ ਅੱਡੇ ਟਾਟਾ ਹੋ ਸਪੋਰਟ ਵਾਸਤੇ।
ਲੰਬਾਈ ਦਾ ਹੋਵੇ।
ਹਾਂਜੀ, ਫਰੇਮ ਵੀ ਇਹਦਾ 80 ਸੀ ਪਾਈਪ ਦਾ ਹੁੰਦਾ, ਇਸ ਹੈਵੀ ਹੈ, ਫਰੇਮ ਵੀ ਵੱਡਾ ਲੱਗਿਆ ਹੁੰਦਾ।
ਤੇ ਇੱਕ ਮੈਂ ਕੈਮਰਾਮੈਨ ਨੂੰ ਕਹੂੰਗਾ ਕੁਆਲਿਟੀ ਚੈੱਕ ਕਰਾਓ ਪੇਂਟ ਦੀ, ਤੇ ਟੂਕੇ ਦਾ ਪੇਂਟ ਵੱਜਿਆ ਹੋਇਆ ਇਹਨਾਂ। ਤੇ ਲੋਡਰ ਪੈਨ ਜੀ।
ਇਹ ਲੋਡਰ ਪਿਨ ਹੈ ਜੀ, ਜਿਹਦੇ ਵਿੱਚ ਗਰੀਸ ਹੁੰਦੀ ਹੈ, ਇਹਦੇ ਵਿੱਚ ਕੋਪਰ ਕੁਛ ਪਾਇਆ ਹੁੰਦਾ ਜੀ ਵਿਚਾਲੇ, ਠੀਕ ਹੈ। ਕੱਲ ਨੂੰ ਆ ਪਿੰਨ ਖਰਾਬ ਨਹੀਂ ਹੁੰਦੀ ਤੇ ਤੁਹਾਡੀ ਫੋਲਡਿੰਗ ਹੈ, ਲਾਈਫ ਟਾਈਮ ਚੱਲਦੀ ਰਹਿੰਦੀ ਹੈ।
ਜੀ। ਠੀਕ ਹੈ, ਇੱਥੋਂ ਦੀ ਹੋ ਜਾਂਦੀ ਹੈ
ਸਾਰੇ ਤੇ ਤੁਹਾਡੀ ਸੋਨੇ ਅੰਦਰ ਗਰੀਸ ਹੋ ਜਾਂਦਾ ਜੀ, ਕੋਈ 5 5.5 6 ਇੰਚ ਕੋਈ ਹੁੰਦੀ ਹੈ ਜੀ। ਸਾਰੀ ਸਕਰੀਨ ਤੇ ਗਰੀਸ ਹੁੰਦਾ ਵਿਚਾਲੇ, ਅੰਦਰ ਕੋਪਰ ਕੁਛ ਦੇ ਕੇ ਉੱਤੇ ਲੋਹੇ ਦਾ ਕੁਛ ਪਾ ਕੇ ਫਿਰ ਫਿੱਟ ਕੀਤੀ ਹੁੰਦੀ। ਇਹ ਸਪੈਸ਼ਲ ਫੋਲਡਿੰਗ ਹੈ ਜੀ, ਆਮ ਨਹੀਂ, ਸਪੈਸ਼ਲ ਫੋਲਡਿੰਗ।
ਉਹ ਮਤਲਬ ਤੁਹਾਨੂੰ ਸਾਰੇ ਸੰਦ ਆਪਾਂ ਵਿਖਾ ਦੇ ਜਿੰਨੇ ਇੱਥੇ ਪਏ ਹੈਗੇ। ਪੇਂਟ ਦੀ ਕੁਆਲਿਟੀ ਚੈੱਕ ਕਰ ਲਓ, ਸਾਰੇ ਸੰਦਾਂ 'ਚ ਤੁਹਾਨੂੰ ਟੂਕੇ ਦਾ ਪੇਂਟ ਮਿਲੂਗਾ। ਕੁਆਲਿਟੀ ਚੈੱਕ ਕਰੋ ਵਿੱਚ ਦੀ ਫੋਨ ਦੀਂਦਾ ਹੈਗਾ। ਤੇ ਹੁਣ ਤੁਹਾਨੂੰ ਆਪਾਂ ਪ੍ਰਾਈਸ ਦੀ ਗੱਲ ਕਰਦੇ ਹਾਂ। ਜੇ ਆਪਾਂ ਗੱਲ ਕਰੀਏ ਇੱਧਰ ਜਿਵੇਂ ਸਟਾਰਟਿੰਗ ਆਪਣਾ ਤੋਤੇ ਆ, ਅੱਜ ਦਾ ਰੇਟ ਕੀ ਹੈ?
ਹਾਂਜੀ ਹਾਂਜੀ। ਦੇਖੋ ਜੀ, ਤੋਤੇ ਜਿਹੜਾ ਬੇਸਿਕ ਮਾਡਲ ਹੈ, ਇੰਚੀ ਦੀ ਟਾਈਮ 'ਚ ਚਾਲੂ ਹੋ ਜਾਂਦੇ ਹੈ ਜੀ, ਉਹ ਤਕਰੀਬਨ 40,000 ਤੋਂ ਕੁਛ ਸ਼ੁਰੂ ਹੁੰਦੀ ਹੈ ਅੱਜ ਦੇ ਰੇਟ ਨੂੰ। ਤੇ
ਅੱਜ ਹੈਗੀ ਹੈ ਮਿੱਤਰੋ ਅਪ੍ਰੈਲ ਦੀ 1 ਤਰੀਕ।
ਹਾਂਜੀ।
ਠੀਕ ਹੈ ਜੀ, ਤੇ ਅਪ੍ਰੈਲ ਦਾ ਆਪਣਾ ਲੇਟੈਸਟ ਰੇਟ ਹੈ।
40,000 ਰੁਪਏ ਤੋਂ ਚਾਲੂ ਹੋ ਕੇ ਜੀ 55,000 ਰੁਪਏ ਦਾ ਬਣਦੇ ਆ ਉੱਤੇ ਤੋਂ ਮਾਡਲ।
ਮਤਲਬ ਇਸ ਤੋਂ
ਰੇਟ ਦੇ ਹਿਸਾਬ ਨਾਲ ਹੈ, ਪੱਤੀ ਦੇ ਹਿਸਾਬ ਨਾਲ ਹੈ, 1.25 ਇੰਚੀ, ਇੰਚੀ, ਫਿਰ ਫਰੇਮ ਐਂਗਲ ਦਾ, ਪਾਈਪ ਦਾ, ਇਹ ਮਾਡਲ ਹੈ, ਉੱਤੋਂ ਪਲੇਟਾਂ ਵਾਲਾ, ਸਾਰਾ ਕੁਝ ਇਨਕਲੂਡ ਕਰੀਏ ਤੇ 40,000 ਤੋਂ ਲੈ ਕੇ 55, 54,000 ਤੱਕ ਪੈਂਦੇ। ਅਲੱਗ ਅਲੱਗ ਰੇਟ ਹੈ, ਜਿਵੇਂ ਮਾਡਲ ਬਣੀ ਜਾਂਦੇ ਉਸ ਹਿਸਾਬ ਨਾਲ ਮਾਡਲ ਅਲੱਗ ਅਲੱਗ ਰੇਟ ਹੈ।
ਤੇ ਇੱਧਰ ਆ ਗਏ 13 ਹਾਲ।
ਹਾਂਜੀ, ਇਹ ਕਲਟੀਵੇਟਰ 13 ਵੀ 37,000 ਤੋਂ ਚਾਲੂ ਹੋ ਜਾਂਦੇ ਜੀ ਬੇਸਿਕ ਮਾਡਲ, ਜਿਹੜਾ ਫਰੇਮ ਐਂਗਲ ਦਾ ਹੁੰਦਾ ਹੈ, ਸਿੰਪਲ ਹਲ ਹੁੰਦੇ ਸੀ ਟਾਈਪ 20 mm ਵਾਲੇ। ਉਹ ਤੋਂ ਨਹੀਂ, 13 ਜੀ, 37,000 ਤੋਂ।
11 ਹਾਲ ਹੁੰਦੇ ਜੀ? 13।
ਉਹ ਤੋਂ ਬਾਅਦ ਇਹਦੀ ਜਿਹੜੀ ਰੇਂਜ ਹੈ ਉੱਤੇ 60,000 ਤੇ ਜਾ ਫੋਲਡਿੰਗ ਕਰਨਾ, ਫਰੇਮ ਪਾਈਪ ਦਾ, ਪੈਣਾ ਮੋਟੀਆਂ 25 mm ਪੈਂਟ 25 ਲੱਗ ਜਾਂਦੀ ਹੈ, ਫੋਲਡਿੰਗ ਹੋਣੀ ਹੈ।
ਹਾਈਡ੍ਰੋਲਿਕ ਲਾ
ਇਹਦੇ ਕੋਸਟ ਦਾ ਕਹਿਣ ਮਤਲਬ 37 ਤੋਂ ਲੈ ਕੇ 65,000, 37,000 ਤੋਂ 65,000 ਦੇ ਹਲ ਪਾਉਂਦੇ।
ਜਿਹੜਾ ਰਾਜਸਥਾਨ ਤੋਂ ਲੈਂਦਾ ਉਹ ਸਬਸਿਡੀ ਵੀ ਲੈ ਲੈਂਦਾ।
ਹਾਂਜੀ ਹਾਂਜੀ, ਸਭ
ਇਹਦਾ ਕਿੰਨੀ ਹਾਲਾਂ ਦੀ ਕਿੰਨੀ ਹੈ ਕਲਟੀਵੇਟਰ?
ਕਲਟੀਵੇਟਰ 40% ਦੇ ਹਿਸਾਬ ਨਾਲ ਜੀ, ਗਵਰਨਮੈਂਟ ਦੀ ਸਕੀਮ ਤੇ ਹੈ, ਕੋਈ 35 ਹੈ, ਕੋਈ 40 ਹੈ, ਕੋਈ 45 ਹੈ, ਅੱਡ ਅੱਡ ਚੀਜ਼ ਤੇ ਅੱਡ ਅੱਡ ਹੈ।
ਹਾਂਜੀ।
ਜਿਵੇਂ ਮਿਲਦੀ ਹੈ ਆਪਣੀ ਦੁਕਾਨ ਅਪਰੂਵ ਹੈ, ਜਿਵੇਂ ਜਿਵੇਂ ਬਿਲਿੰਗ ਹੈ ਉਸ ਹਿਸਾਬ ਨਾਲ ਹੋ ਜਾਊਗੀ, ਉਸ ਹਿਸਾਬ ਨਾਲ ਰੇਟ ਲੱਗੂਗਾ।
ਅੱਗੇ ਆ ਗਿਆ 15 ਆ ਗਈ।
ਇਹ ਫੋਲਡਿੰਗ ਹੋ ਜਾਂਦੀ ਜੀ 15 ਵੀ 60-62 ਹਜ਼ਾਰ ਤੋਂ ਸ਼ੁਰੂ ਹੋ ਕੇ ਰੇਂਜ ਫੋਲਡਿੰਗ ਦੀ 65, 70, 70,000 ਤੱਕ ਜਾ ਜਾਂਦੀ ਹੈ।
ਤੇ ਜੇ ਇਹਨਾਂ ਨੂੰ ਆਪਾਂ ਚੈੱਕ ਲਵਾਉਣ ਕਿੱਥੇ ਲਾਉਂਦੇ?
ਹਾਂ, ਜੈਕ ਨਾਲ ਜੈਕ ਦਾ ਥੋੜਾ ਕੋਸਟਲੀ ਪੈ ਜਾਂਦਾ ਜੀ। ਇਹ ਜਿਹੜੀ ਮੈਨੂਅਲ ਹੈ ਇਹ ਥੋੜੀ ਸਸਤੀ ਪੈਂਦੀ ਹੈ। ਜੇ ਆਪਾਂ ਜੈਕ ਲਾਵਾਂਗੇ ਜਿਵੇਂ ਹਿਸਾਬ ਨਾਲ ਜੈਕ ਲੱਗੂ, ਹਾਈਡ੍ਰੋਲਿਕ ਲੱਗੇ, ਉਹਦਾ ਤਕਰੀਬਨ ਖਰਚਾ ਵੱਧ ਜਾਂਦਾ ਜੀ, ਥੋੜਾ ਵਧਾ ਕਰਕੇ ਤੇ ਜੈਕ ਵਾਲਾ ਪਾਈਪਾਂ ਦਾ ਸਾਰਾ ਕੁਝ ਲਾ ਕੇ 30-35 ਹਜ਼ਾਰ ਰੁਪਏ ਪਲੱਸ ਹੋ ਜਾਂਦਾ।
ਤੇ ਪਿੱਛੇ ਪਲਾਊ ਦੀ ਰੇਟ ਦੀ ਗੱਲ ਕਰਦੇ ਆਪਾਂ।
ਹਾਂਜੀ ਹਾਂਜੀ।
ਜਿਹੜੇ ਦੋ ਪਲਾਊ ਆਪਣੇ, ਉਹਨਾਂ ਦਾ ਕੀ ਪ੍ਰਾਈਸ ਹੈ?
ਦੋ ਪਲਾਉ ਭਾਜੀ 8% ਇਹ 28,000 ਦੇ ਪੈਂਦੇ ਜੀ, 2 ਇੰਚੀ 5 ਇੰਚੀ ਪੱਟੀ ਵਾਲੇ। ਜਿਹੜੇ ਆਪਾਂ ਤਿੰਨ ਲਵਾਂਗੇ ਤੇ ਉਹ 38,000 ਦੇ ਅੱਜ ਦਾ ਰੇਟ।
25। ਹਾਂਜੀ।
ਹਾਂ, ਕੱਲ੍ਹ ਨੂੰ ਰੇਟ ਵਧੇ ਘਟੇ ਉਹ ਦੇਖੋ ਲੋਹੇ ਤੇ ਡਿਪੈਂਡ, ਮਾਰਜਨ ਤੇ ਡਿਪੈਂਡ ਕੀ ਕੁਛ ਹੁੰਦਾ। ਇਹਦੇ ਥੱਲੇ ਜਿਹੜਾ ਫਲ ਹੈ, ਸੱਬਲ ਹੈ, ਸਾਰੇ ਬੋਲ ਸਟੀਲ ਦੇ ਲੱਗੇ ਹੈ, ਹਲਕੀ ਗਾਵਲਾ ਲੱਗੇ ਹੋਏ ਜੀ, ਨਿਗਾਹ ਮਾਰਦਾ ਜੀ।
ਹਾਂਜੀ।
ਸਾਰਾ ਲੱਗਣ ਖਿੱਚਣ ਮਾਰਨ ਦੀ ਗਾਰੰਟੀ ਪੂਰੀ ਹੈ, ਮਿੱਟੀ ਤੇ ਮੇਲ ਮਿਲਾਉਣ ਦੀ ਪੂਰੀ ਹੈ। ਇਹ ਗੱਲ ਨਹੀਂ ਕਿਤੇ ਮੁੱਖ ਪਾਸਾ ਖਿੱਚੇ ਜਾਂ ਮਿੱਟੀ ਤੇ ਕਾਈ ਪਾਉਂਦੀ ਹੈ, ਮੇਲ ਨਾ ਮਿਲਣ, ਉਹਦੀ ਜ਼ਿੰਮੇਵਾਰੀ ਹੈ।
ਸਿੱਧੇ ਚੱਲਾਂਗੇ ਪੂਰੇ ਫਿਰ।
ਹਾਂਜੀ ਹਾਂਜੀ, ਪੂਰੇ ਫਸਟ ਕਲਾਸ।
ਤੇ ਅੱਗੇ ਆਪਾਂ ਗੱਲ ਕਰਦੇ ਹਾਂ ਸਭ
ਸਬ ਸੋਲਰ ਦੀ, ਸਬ ਸੋਲਰ ਆ ਜਾਓ।
ਸਭ ਤੋਂ ਵਜਨ ਤੁਹਾਨੂੰ ਦੱਸਿਆ ਜੀ, ਕੁਇੰਟਲ 20 ਕਿਲੋ ਦਾ ਲਮਸਮ ਹੁੰਦਾ ਜੀ, 5-4 ਕਿਲੋ ਤੋਂ ਥੱਲੇ ਹੋ ਜੇ। ਇਹਦੀ ਕੋਸਟ ਹੈ 8% 20,000 ਹੈ, 20,000 ਰੁਪਏ।
ਠੀਕ ਹੈ।
ਤੇ ਵੱਡੇ ਦੇ ਲੈਣੇ ਡਬਲ ਵਾਲੇ ਲੈਂਦੇ ਆ, ਉਹ ਤਕਰੀਬਨ 45,000 ਹੈ ਕਿਤੇ ਕਿਤੇ।
ਠੀਕ।
ਉਹਦੇ ਤੇ ਮੀਟਰ ਮਾਡਲ ਦੋ ਵੀ ਬਣਦਾ, ਤਿੰਨ ਵੀ ਬਣਦਾ, ਪੰਜ ਵੀ ਬਣ ਜਾਂਦੇ ਜੀ। ਉਹ ਜਿਵੇਂ ਜਿੰਨਾ ਟਰੈਕਟਰ ਦਾ ਮਾਰਜਨ ਉਸ ਹਿਸਾਬ ਨਾਲ ਹਲ ਤਿਆਰ ਹੋ ਜਾਂਦੇ, ਪੂਰੇ ਡੂੰਘੇ ਲੱਗਦੇ ਆ, 2-2.5 ਫੁੱਟ ਤੱਕ ਡੂੰਘਾ ਜਾਂਦਾ ਹੈ।
ਠੀਕ ਹੈ। ਤੇ ਆਪਾਂ ਜਿੰਦਰੇ ਦੀ ਗੱਲ ਕਰੀਏ ਜੀ।
ਜਿੰਦਰੇ 2 ਕੁਇੰਟਲ 40 ਕਿਲੋ ਵਜਨ ਦਾ ਹੈ ਜੀ, 35 ਤੋਂ ਲੈ ਕੇ 40 ਕਿਲੋ ਦੇ weight ਦਾ ਹੈ।
ਠੀਕ।
ਤੇ ਸਾਰਾ ਐਡਜਸਟਮੈਂਟ ਹੈ, ਅੱਗੇ ਪਿੱਛੇ ਚੌੜਾ ਪੀੜਾ ਜਿਹੜਾ ਮਰਜ਼ੀ ਕਰਨਾ ਹੋ ਸਕਦਾ। ਇਹ 36,000 ਦਾ, 36,000 ਦਾ ਪੈਂਦਾ।
ਸਬਸਿਡੀ ਇਹਦੇ ਵੀ
ਸਬਸਿਡੀ ਹਾਂ ਹੈ।
ਹੈਗੀ ਹੈ?
ਹਾਂਜੀ, ਉਹ ਫਾਈਲ ਦੇਖ ਲਈ ਪਊਗੀ ਸਰ, ਫਾਈਲ ਦੇਖ ਕੇ ਪਤਾ ਲੱਗ।
ਸਬਸਿਡੀ ਮਤਲਬ ਰਾਜਸਥਾਨ ਤੱਕ ਦਾ?
ਰਾਜਸਥਾਨ 'ਚ ਜਿਹੜੇ ਇੰਪਲੀਮੈਂਟ ਰਾਜਸਥਾਨ 'ਚ ਹੈ ਉਹ ਤਾਂ ਅਪਰੂਵਡ ਹੈ ਹੀ ਨਹੀਂ। ਪੰਜਾਬ ਦੇ ਵਿੱਚ ਸਾਡੇ ਰਿਵਰਸੀਬਲ ਪਲਾਵਾਂ ਤੇ ਹੁੰਦੀ ਹੈ, ਹਰਿਆਣਾ, ਪੰਜਾਬ, ਦਿੱਲੀ, ਯੂਪੀ।
ਉਹ ਵੀ ਆਪਾਂ ਬਣਾਉਣੇ ਆ।
ਹਾਂਜੀ, ਰਿਵਰਸੀਬਲ ਬੋਲਦੇ
ਆਪਾਂ ਕਹਿੰਦੇ ਆ MD ਪਲਾਉ ਕਹਿੰਦੇ ਹਾਂ।
ਹਾਂ, RMB, ਰਿਵਰਸੀਬਲ MB ਪਲਾਉ ਉਹ ਬਣਦੇ, ਉਹਨਾਂ ਦਾ ਸਬਸਿਡੀ ਹੈ।
ਠੀਕ। ਤੇ ਲਓ ਮਿੱਤਰੋ, ਤੁਹਾਨੂੰ ਆ ਜਿਹੜੇ ਸੰਦਾਂ ਦੀ ਡਿਟੇਲ ਆਪਾਂ ਦੇਤੀ ਆ ਤੇ ਪਿੱਛੇ ਵਿਖਾ ਦਿੰਦੇ ਆ ਤੁਹਾਨੂੰ ਸਾਧੂ ਸਿੰਘ। ਤੇ ਇਹਨੇ ਸ਼ਾਪ ਦੀ ਲੋਕੇਸ਼ਨ ਹੈਗੀ ਆ ਟਿੱਬੀ ਵਾਲੇ ਬੱਸ ਸਟੈਂਡ ਤੋਂ ਅੱਗੇ ਜਦੋਂ ਆਪਾਂ ਸ਼ਹਿਰ ਬੰਨੇ ਨੂੰ ਆਉਣੇ ਹੈਗੇ। ਤੇ ਮਿੱਤਰੋ, ਨੰਬਰ ਦੇ ਦਿੰਦੇ ਆ ਤੁਹਾਨੂੰ ਬਾਈ ਦਾ। ਨੰਬਰ ਜੀ ਆਪਣਾ?
ਮੇਰਾ ਨੰਬਰ ਹੈ ਜੀ 9414432607। ਇੱਕ ਨੰਬਰ ਹੈ 9352130919।
ਤੁਹਾਨੂੰ ਮਿੱਤਰੋ ਵੀਡੀਓ ਦੇ ਐਂਡ 'ਚ ਕਾਰਡ ਐਡ ਕਰ ਦਾਂਗੇ ਨਾਲ। ਤੇ ਅੱਜ ਦੀ ਵੀਡੀਓ ਇੰਨੀ ਸੀ, ਮਿਲਦੇ ਆ ਇੱਕ ਹੋਰ ਨਵੀਂ ਵੀਡੀਓ।